ਦੇਖ ਰਹੇ ਨੇ ਵੀਰੇ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਪਰਿਵਾਰ ਦਾ ਦਰਦ ਤੁਹਾਡੇ ਨਾਲ ਸਾਂਝਾ ਕਰਨਾ ਹੈ ਅਤੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਜਿਹੜਾ ਉਹਨਾਂ ਦੇ ਪਰਿਵਾਰ ਦੀ ਕਿਵੇਂ ਜਾਨ ਬਚੀ।
ਜੇ ਸਾਡਾ ਕੋਈ ਨਾ ਕੋਈ ਮੁਸ਼ਕਲ ਹੱਲ ਸਾਡਾ ਹੋ ਜਾਵੇ। ਜੀ। ਤੇ ਇਹਦੇ ਬੱਚੇ ਆ ਛੋਟੇ ਛੋਟੇ, ਤੇ ਚੱਲ ਸਾਡਾ ਘਰ ਬਣ ਜਾਵੇ।
ਘਰ ਬਣ ਜਾਵੇ।
ਤੇ ਰੋਟੀ ਤੇ ਚਲੋ ਮਿਹਨਤ ਪੁਰਿਆ ਕਰਕੇ ਕਮਾਈ ਲਈ, ਤੇ ਪਰ ਸਾਨੂੰ ਪਾਈਆ ਸੌਦੇ ਤੱਕ ਰਾਸ ਨਹੀਂ ਇਹ ਪਿੰਡ ਦੇ ਵਿੱਚ ਹੀ ਕਿਤੇ।
ਅੱਜ 20 ਦਿਨ ਹੋ ਚੱਲਿਆ ਜੀ, ਬਰਸਾਤਾਂ ਬਹੁਤ ਜ਼ਿਆਦੀਆਂ ਪੈਂਦੀਆਂ ਹੈਗੀਆਂ।
ਜੀ।
ਉਸ ਟਾਈਮ ਦੇ ਜਿਹੜੇ ਆ ਜੀ ਇਹ ਕਮਰੇ ਸਾਡੇ ਡਿੱਗ ਪਏ। ਉਦੋਂ 20 ਦਿਨਾਂ ਦੇ ਲਗਾਤਾਰ ਹੀ ਲੋਕਾਂ ਗਾੜੀ ਅਪੀਲ ਕਰ ਰਹੇ, ਬੇਨਤੀਆਂ ਕਰ ਰਹੇ, ਪਰ ਕੋਈ ਕਿਸੇ ਨੇ ਬਾਂਹ ਨਹੀਂ ਫੜੀ। ਸਾਡੇ ਰਿਸ਼ਤੇਦਾਰਾਂ ਨੇ ਵੀ ਕੋਈ ਬਾਂਹ ਨਹੀਂ ਫੜੀ ਸਾਡੀ। ਇੱਦਾਂ ਹੀ ਆ ਜੀ, ਕਦੀ ਇੱਕ ਦਿਹਾੜੀ ਲੱਗ ਜਾਂਦੀ, ਕਦੀ ਨਹੀਂ ਲੱਗਦੀ ਜੀ।
ਜੀ।
ਫਿਰ ਥੱਕ ਹਾਰ ਕੇ ਆਪਣੇ ਜਿਹੜੇ ਪਰਿਵਾਰ ਸੀ, ਰਿਸ਼ਤੇਦਾਰਾਂ ਦੇ ਕੋਲ ਘੱਲ ਦਿੱਤਾ ਸੀ ਮੈਂ ਥੋੜ੍ਹੇ ਦਿਨਾਂ ਵਾਸਤੇ।
ਅੱਛਾ ਜੀ।
ਹਾਂਜੀ, ਫਿਰ ਉੱਥੇ ਰਹਿ ਕੇ ਫਿਰ ਧੁੱਪਾਂ ਲੱਗੀਆਂ, ਫਿਰ ਲੈ ਕੇ ਆਏ ਇਹਨਾਂ ਨੂੰ।
ਵੋਟਾਂ ਲੈਣ ਤੇ ਆਉਂਦੇ ਹੋਣਗੇ?
ਉਦੋਂ ਬੜੇ ਆਉਂਦੇ ਆ, ਉਦੋਂ ਤੇ ਟਾਹਣੀਆਂ ਬਾਝ ਬਾਝਾਂ ਆਉਂਦੇ, ਜਿਹੜੇ ਪਿੰਡ ਦੇ ਚਮਚੇ ਹੁੰਦੇ ਵੀ ਨਾਲ ਆਉਂਦੇ ਆ।
ਨੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਆ ਕੇ ਇਸ ਪਰਿਵਾਰ ਦੇ ਹਾਲਾਤ ਵੇਖੋ, ਤਾਂ ਜੋ ਇਹਨਾਂ ਦੀ ਕੋਈ ਮਦਦ ਹੋ ਸਕੇ। ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ ਅਤੇ ਅੰਗੂਠੇ ਨਾਲ ਸ਼ੇਅਰ ਕਰ ਦਿਓ ਫਿਰ। ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਖਡੂਰ ਸਾਹਿਬ ਹਲਕੇ ਦੇ ਪਿੰਡ ਛਾਬੜੀ ਸਾਹਿਬ ਵਿਖੇ। ਘਰ ਦੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਆਹ ਹਾਲਾਤ ਨੇ ਘਰ ਦੇ, ਜਿਸ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਕਿ ਇੱਕ ਨੌਜਵਾਨ ਵੀਰ, ਉਸਦੇ ਛੋਟੇ-ਛੋਟੇ ਬੱਚੇ ਕਿਸ ਹਾਲਾਤਾਂ ਦੇ ਵਿੱਚ ਰਹਿ ਰਹੇ ਆ, ਵਿਖਾਉਣ ਦੀ ਕੋਸ਼ਿਸ਼ ਹੈ। ਅਤੇ ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਰਹੇ ਨੇ, ਜਿੰਨੇ ਵੀ ਦੇਖ ਰਹੇ ਨੇ ਵੀਰੇ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਪਰਿਵਾਰ ਦਾ ਦਰਦ ਤੁਹਾਡੇ ਨਾਲ ਸਾਂਝਾ ਕਰਨਾ ਹੈ ਅਤੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਜਿਹੜਾ ਉਹਨਾਂ ਦੇ ਪਰਿਵਾਰ ਦੀ ਕਿਵੇਂ ਜਾਨ ਬਚੀ, ਅੱਜ ਕੋਠੇ ਡਿੱਗ ਪਏ ਨੇ ਉਹਨਾਂ ਦੇ, ਇਹ ਸਾਰਾ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੱਲੀ ਹੜ੍ਹਾਂ ਦੀ ਮਾਰ ਜਿਹੜੀ ਕਿਸਾਨਾਂ ਦੇ ਤੱਕ ਨਹੀਂ, ਬਰਸਾਤਾਂ ਦੀ ਮਾਰ ਜਿਹੜੀ ਕਿਸਾਨਾਂ ਤੱਕ ਨਹੀਂ, ਮਜ਼ਦੂਰਾਂ ਨੂੰ ਕੀ ਹਰ ਵਰਗ ਨੂੰ ਜਿਹੜੀ ਹੈ ਉਹ ਹੜ੍ਹਾਂ ਦੀ ਮਾਰ, ਪਾਣੀ ਦੀ ਮਾਰ, ਬਰਸਾਤਾਂ ਦੀ ਮਾਰ ਜਿਹੜੀ ਹੈ ਉਹ ਪਈ ਹੈ। ਤੇ ਬਰਸਾਤਾਂ ਦੀ, ਹੜ੍ਹਾਂ ਦੀ ਮਾਰ ਝੱਲ ਰਹੇ ਪਰਿਵਾਰਾਂ ਦੇ ਵਿੱਚ ਇੱਕ ਪਰਿਵਾਰ ਇਹ ਵੀ ਹੈ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਮੇਰੇ ਨਾਲ ਵੀਰ ਮੌਜੂਦ ਹੈ, ਆਪਾਂ ਗੱਲਬਾਤ ਕਰਕੇ ਜਾਣ ਲੈਂਦੇ ਹਾਂ ਕਿ ਹਾਲਾਤ ਤਾਂ ਤਸਵੀਰਾਂ ਬਿਆਨ ਕਰ ਰਹੀਆਂ ਨੇ, ਹੁਣ ਮਦਦ ਜਿਹੜੀ ਆ ਉਹ ਕਿਵੇਂ ਦੀ ਹੋ ਜੇ ਕਿ ਜਿਹੜੇ ਛੋਟੇ ਛੋਟੇ ਤੁਸੀਂ ਬੱਚੇ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੋਸਤੋ, ਆਹ ਹਾਲਾਤ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੋਸਤੋ, ਜਿਹੜੇ ਕਿ ਬਿਨਾਂ ਛੱਤ ਤੋਂ ਰਹਿਣ ਦੇ ਲਈ ਵੀਰ ਮਜਬੂਰ ਆ ਕਿਸੇ ਦੇ ਘਰ ਦੇ ਵਿੱਚ। ਵੀਰੇ, ਕੀ ਨਾਮ ਆ ਤੇ ਕਿਹੜਾ ਪਿੰਡ ਆ ਵੀਰੇ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਪਿੰਡ ਛਾਬੜੀ ਸਾਹਿਬ ਹੈ ਜੀ।
ਵੀਰੇ, ਕੀ ਹਾਲਾਤ ਨੇ ਘਰ ਦੇ ਆ, ਕਿੱਦਾਂ ਛੱਤਾਂ ਡਿੱਗੀਆਂ, ਸਾਰਾ ਦੱਸਿਓ।
ਹਾਲਾਤ ਤੇ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ ਜੀ। ਇਹ ਅੱਜ 20 ਦਿਨ ਹੋ ਚੱਲਿਆ ਜੀ, ਬਰਸਾਤਾਂ ਬਹੁਤ ਜ਼ਿਆਦੀਆਂ ਪੈਂਦੀਆਂ ਹੈਗੀਆਂ।
ਜੀ।
ਉਸ ਟਾਈਮ ਦੇ ਜਿਹੜੇ ਆ ਜੀ ਇਹ ਕਮਰੇ ਸਾਡੇ ਡਿੱਗ ਪਏ। ਉਦੋਂ 20 ਦਿਨਾਂ ਦੇ ਲਗਾਤਾਰ ਹੀ ਲੋਕਾਂ ਅਗਾੜੀ ਅਪੀਲ ਕਰ ਰਹੇ, ਬੇਨਤੀਆਂ ਕਰ ਰਹੇ, ਪਰ ਕੋਈ ਕਿਸੇ ਨੇ ਬਾਂਹ ਨਹੀਂ ਫੜੀ। ਸਾਡੇ ਰਿਸ਼ਤੇਦਾਰਾਂ ਨੇ ਵੀ ਕੋਈ ਬਾਂਹ ਨਹੀਂ ਫੜੀ ਸਾਡੀ।
ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਵੀ ਨਹੀਂ?
ਨਹੀਂ ਜੀ, ਨਾ ਕੋਈ ਰਿਸ਼ਤੇਦਾਰ ਬਣਿਆ ਤੇ ਨਾ ਕੋਈ ਸਾਡਾ ਪਿੰਡ ਦਾ ਹੀ ਬਣਿਆ ਜੀ।
ਕਿੰਨੇ ਫੈਮਿਲੀ ਮੈਂਬਰ ਤੁਸੀਂ ਤੇ ਕਿੰਨੇ ਇਹ ਕਮਰਿਆਂ ਦੇ ਜਿਹੜਾ ਪਾਣੀ ਦੀ ਮਾਰ ਵੱਜੀ ਹੈ ਬਰਸਾਤ ਵਾਲੇ ਦੀ ਤੇ ਅਸਮਾਨੀ ਬਿਜਲੀ ਦੀ?
ਹਾਂਜੀ, ਇਹ ਤਿੰਨ ਕਮਰੇ ਆ ਜੀ, ਇੱਕ ਰਸੋਈ ਆ ਜੀ।
ਕਿੰਨੇ ਜੀ ਤੇ ਤੁਸੀਂ ਪਰਿਵਾਰ?
ਅਸੀਂ ਸੱਤ ਜੀ ਆ, ਤਿੰਨ ਮੇਰੇ ਬੇਟੇ ਆ ਜੀ, ਇੱਕ ਮੇਰੀ ਵਾਈਫ ਹੈ, ਇੱਕ ਮੰਮੀ ਜੀ ਤੇ ਇੱਕ ਭਰਾ ਵਾ ਜੀ। ਉਹ ਥੋੜਾ ਨਸ਼ੇ ਪੱਤੇ ਦਾ ਆਦੀ ਹੋ ਗਿਆ।
ਉਹ ਨਸ਼ੇ ਪੱਤੇ ਦਾ ਆਦੀ ਹੋ ਗਿਆ?
ਹਾਂਜੀ।
ਇਹ ਵੀ ਇੱਕ ਵੱਡਾ ਕਾਰਨ ਮੰਨਦੇ ਹੋ ਵੀ ਘਰ ਦੇ ਵਿੱਚ ਗਰੀਬੀ ਆਉਣ ਦਾ, ਲਾ ਲਓ ਜਾਂ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ।
ਪਹਿਲਾਂ ਉਹ ਕੰਮ ਕਰਦੇ ਹੁੰਦੇ ਸੀ?
ਨਹੀਂ, ਉਹ ਸ਼ੁਰੂ ਤੋਂ ਇਦਾਂ ਦੇ ਹੀ ਮਤਲਬ ਰਹੇ ਉਹਨਾਂ ਦੀ ਜ਼ਿੰਦਗੀ।
ਅੱਛਾ ਜੀ।
ਹਾਂਜੀ, ਪੈ ਗਿਆ ਜੀ। ਸਾਰੀ ਜ਼ਿੰਮੇਵਾਰੀ ਸਾਰੀ ਘਰ ਦੀ ਜਿਹੜੀ ਉਹ ਮੇਰੇ ਸਿਰ ਤੇ ਪੈ ਗਈ ਮੁੜ ਕੇ।
ਅੱਛਾ, ਤੁਹਾਡੇ ਸਿਰ ਤੇ।
ਹਾਂਜੀ, ਇਕੱਲਾ ਹੀ ਮੈਂ ਕਮਾਉਣ ਵਾਲਾ ਵਾਂ ਜੀ।
ਜੀ, ਤੁਸੀਂ ਆਪਣੀ ਕੋਈ ਫਰਿਆਦ, ਕੋਈ ਗੁਹਾਰ ਲੈ ਕੇ ਕੋਈ ਸਰਪੰਚ, ਪੰਚ, ਕੋਈ ਐਮਐਲਏ ਕੋਲ ਗਏ ਤੁਸੀਂ?
ਹਾਂਜੀ, ਸਰਪੰਚ ਨੂੰ ਵੀ ਸੱਦਿਆ ਫੋਨ ਕਰਕੇ, ਪਿੰਡ ਦੇ ਵਿੱਚ ਵੀ ਵੀਡੀਓ ਪਾ ਪਾ ਬੇਨਤੀਆਂ ਕੀਤੀਆਂ, ਫਿਰ ਐਮਐਲਏ ਨੂੰ ਵੀ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਕੋਈ ਨਹੀਂ ਸੁਣੀ ਸਾਡੀ।
ਅੱਛਾ ਜੀ।
ਹਾਂਜੀ, ਪਰ ਹੁਣ ਜ਼ਿੰਦਗੀ 'ਚ ਇਹ ਦੁੱਖ ਹੈ ਵੀ ਸਾਡੇ ਘਰ ਕੋਈ ਵੋਟ ਮੰਗਣ ਨਾ ਆ ਜੇ ਜੀ।
ਅੱਛਾ ਜੀ।
ਹਾਂਜੀ, ਜ਼ਿੰਦਗੀ 'ਚ ਵੋਟ ਨਹੀਂ ਪਾਉਣੀ ਕਦੀ ਕਿਸੇ ਨੂੰ, ਨਾ ਕਿ ਸਰਪੰਚ ਤੇ ਨਾ ਕਿ ਐਮਐਲਏ ਨੂੰ।
ਅੱਛਾ ਜੀ।
ਕਦੀ ਨਹੀਂ ਜੀ ਪਾਉਣੀ, ਕਿਉਂਕਿ ਸਾਡੇ ਜਦੋਂ ਕੋਈ ਬਾਂਹ ਹੀ ਨਹੀਂ ਫੜਦਾ ਗਰੀਬਾਂ ਦੀ, ਤੇ ਅਸੀਂ ਵੋਟ ਵੀ ਪਾ ਕੇ ਕੀ ਕਰਨਾ ਜੀ।
ਜੀ, ਜੀ।
ਹਾਂਜੀ।
ਤਾਂ ਵੀਰੇ ਫਿਰ ਬਰਸਾਤਾਂ ਦੇ ਕਾਰਨ ਤਾਂ 15-15 ਦਿਨ ਹੋ ਗਏ ਕਈਆਂ ਨੂੰ ਵਿਹਲਿਆਂ ਬੈਠਿਆਂ ਨੂੰ, ਫਿਰ ਗੁਜ਼ਾਰਾ ਕਿਵੇਂ ਹੁੰਦਾ ਵੀਰੇ?
ਗੁਜ਼ਾਰਾ ਇਦਾਂ ਹੀ ਹੈ ਜੀ, ਕਦੀ ਇੱਕ ਦਿਹਾੜੀ ਲੱਗ ਜਾਂਦੀ, ਕਦੀ ਨਹੀਂ ਲੱਗਦੀ ਜੀ।
ਜੀ।
ਫਿਰ ਥੱਕ ਹਾਰ ਕੇ ਆਪਣੇ ਜਿਹੜੇ ਪਰਿਵਾਰ ਸੀ, ਰਿਸ਼ਤੇਦਾਰਾਂ ਦੇ ਕੋਲ ਘੱਲ ਦਿੱਤਾ ਸੀ ਮੈਂ ਥੋੜੇ ਦਿਨਾਂ ਵਾਸਤੇ।
ਅੱਛਾ ਜੀ।
ਹਾਂਜੀ, ਫਿਰ ਉੱਥੇ ਰਹਿ ਗਏ, ਫਿਰ ਧੁੱਪਾਂ ਲੱਗੀਆਂ, ਫਿਰ ਲੈ ਗਏ ਇਹਨਾਂ ਨੂੰ, ਕਿਉਂਕਿ ਰਹਿਣ ਨੂੰ ਫਿਰ ਜਗ੍ਹਾ ਨਹੀਂ ਹੈਗੀ ਇੱਥੇ ਛੇਤੀ।
ਅੱਛਾ ਜੀ।
ਹਾਂਜੀ।
ਠੀਕ, ਠੀਕ, ਠੀਕ।
ਹਾਂਜੀ।
ਤੇ ਵੀਰੇ, ਹੁਣ ਜਿੰਨੇ ਵੀ ਦਾਨੀ ਸੱਜਣ ਤੁਹਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਛੋਟੇ ਛੋਟੇ ਬੱਚੇ ਨੇ ਤੁਹਾਡੇ, ਛੱਤਾਂ ਤੇ ਅਸੀਂ ਵੇਖ ਹੀ ਰਹੇ, ਤਸਵੀਰਾਂ ਵੀ ਜਿੰਨੇ ਵੀਰ ਵੇਖ ਰਹੇ, ਦੇਖ ਰਹੇ ਹੋਣੇ। ਤੇ ਵੀਰੇ, ਕਿਸ ਤਰੀਕੇ ਦੀ ਤੁਹਾਡੀ ਮਦਦ ਹੋ ਜੇ, ਕੋਈ ਸੌਦਾ ਪੱਕਾ ਲੱਗ ਜੇ ਜਾਂ ਕੋਈ ਛੱਤਾਂ ਪਾ ਕੇ ਦੇਵੇ, ਕਿਵੇਂ ਦੀ ਮਦਦ ਹੋ ਜੇ ਕਿ ਜਿਹੜਾ ਆਉਣ ਵਾਲੇ ਦਿਨਾਂ ਜਿਹੜੇ ਹਾਲਾਤ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੁਧਰ ਸਕਣ?
ਹਾਂਜੀ, ਅਸੀਂ ਇਹ ਸਾਰੇ ਜਿੰਨੇ ਵੀ ਵੀਰ ਆ, ਕੋਈ ਐਨਆਰਆਈ ਆ, ਜਿਹੜਾ ਦਾਨੀ ਸੱਜਣ, ਉਹਨਾਂ ਨੂੰ ਇਹੋ ਬੇਨਤੀ ਕਰਦੇ ਆ ਕਿ ਸਾਡਾ ਕਿਸੇ ਵੀ ਤਰੀਕੇ ਨਾਲ ਜਿਹੜਾ ਘਰ ਬਣਾਇਆ ਜਾਵੇ, ਕਿਉਂਕਿ ਮੈਂ ਦਿਹਾੜੀਦਾਰ ਬੰਦਾ, ਮੈਂ ਆਪਣਾ ਘਰ ਨਹੀਂ ਗਾ ਬਣਾ ਸਕਦਾ ਜੀ।
ਅੱਛਾ ਜੀ।
ਹਾਂਜੀ, ਘਰ ਦਾ ਮਸਾਂ ਗੁਜ਼ਾਰਾ ਹੀ ਚੱਲਦਾ ਵਾ ਜੀ, ਘਰ ਨਹੀਂ ਬਣਾ ਸਕਦਾ।
ਵੀਰ ਜੀ, ਤੁਸੀਂ ਕਦੀ ਸੋਚਿਆ ਸੀਗਾ ਜ਼ਿੰਦਗੀ ਦੇ ਵਿੱਚ ਕਿ ਇਹ ਸਮਾਂ ਆਊਗਾ ਮੇਰੇ ਤੇ ਤਾਂ ਮੈਨੂੰ ਜਿਹੜਾ ਉਹ ਦਾਨੀ ਸੱਜਣਾ ਕੋਲ ਜਾਂ ਮੰਗਣਾ ਪੈ ਜਾਊਗਾ?
ਨਹੀਂ ਜੀ, ਕਦੀ ਇਦਾਂ ਦਾ ਸੋਚਿਆ ਹੀ ਨਹੀਂ ਕਿ ਕਦੀ ਕਿਸੇ ਅਗਾੜੀ ਮੰਗਾਂਗੇ।
ਅੱਛਾ ਜੀ।
ਹਾਂਜੀ।
ਮਿਹਨਤ ਕਰਕੇ ਖਾਣ ਦੀ ਸੀ?
ਹਾਂਜੀ, ਮਿਹਨਤ, ਅਸੀਂ ਤੇ ਖੁਦ ਕਿਸੇ ਦੀ ਮਦਦ ਕਰਨ ਨੂੰ ਤਿਆਰ ਹਾਂ, ਪਰ ਸਾਡੀ ਅੱਜ ਜ਼ਿੰਦਗੀ 'ਚ ਕਿਸੇ ਨੇ ਮਦਦ ਨਹੀਂ ਕੀਤੀ।
ਮਦਦ ਹੀ ਨਹੀਂ ਕੀਤੀ ਕਿਸੇ ਨੇ।
ਸੋ ਜਿੱਦਾਂ ਹੁਣ ਤੁਸੀਂ ਵੀਡੀਓ ਦੇਖਦੇ ਹੋ ਕਿ ਬੜਿਆਂ ਦੀ ਕਲਾਕਾਰ ਵੀ ਮਦਦ ਕਰਨ ਆਉਣ ਡਏ ਨੇ, ਲੋਕ ਬੜਿਆਂ ਦੀ ਮਦਦ ਕਰ ਰਹੇ, ਉਹਨਾਂ ਨੂੰ ਕਹਿਣਾ ਚਾਹੋਗੇ ਵੀ ਸਾਡੇ ਘਰ ਵੀ ਥੋੜ੍ਹਾ ਜਿਹਾ ਮਤਲਬ ਕਿ ਆ ਕੇ ਦੇਖਣ?
ਹਾਂਜੀ, ਕਹਿਣਾ ਚਾਹਵਾਂਗੇ ਜੀ। ਲਗਾਤਾਰ ਉਸ ਦਿਨ ਤੋਂ ਜਿੱਦਣ ਦੇ ਕਮਰੇ ਡਿੱਗੇ ਸਾਡੇ 20-25 ਦਿਨ, ਲਗਾਤਾਰ ਹੀ ਅਸੀਂ ਫੋਨ ਭਰ ਦਿੱਤਾ, ਮੈਸੇਜ ਕਰ ਕਰ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਪਰ ਕਿਸੇ ਨੇ ਕੋਈ ਬਾਂਹ ਨਹੀਂ ਫੜੀ ਸਾਡੀ।
ਜੀ, ਜੀ।
ਹਾਂਜੀ।
ਮਾਤਾ ਜੀ ਵੀ ਸਾਡੇ ਨਾਲ ਨੇ। ਮਾਤਾ ਜੀ, ਕੀ ਹਾਲਾਤ ਨੇ ਘਰ ਦੇ? ਜਦੋਂ ਦੇ ਤੁਸੀਂ ਇਸ ਘਰ ਦੇ ਵਿੱਚ, ਉਦੋਂ ਦਾ ਹੀ ਮਤਲਬ ਵੇਖ ਰਹੇ ਕਿ ਸ਼ੁਰੂ ਤੋਂ ਹੀ ਇਹ ਜਿਹੜੀ ਆ ਹਾਲਾਤ ਜਿਹੜੇ ਬਣੇ ਰਹੇ?
ਇਸ ਤਰ੍ਹਾਂ ਹੀ ਬਣੇ ਰਹੇ ਵੀਰ ਜੀ।
ਅੱਛਾ ਜੀ।
ਇਹ ਹਾਲਾਤ ਇਸ ਤਰ੍ਹਾਂ ਹੀ ਬਣੇ ਰਹੇ, ਤੁਹਾਨੂੰ ਦੱਸਾਂ, ਛੋਟਿਆਂ ਬੱਚਿਆਂ ਤੱਕ ਇਸ ਤਰ੍ਹਾਂ ਹੀ ਬਣੇ ਰਹੇ ਆ।
ਅੱਛਾ ਜੀ।
ਪਰ ਇੱਕ ਮੈਂ ਆਪਣੇ ਬੱਚੇ ਛੱਡ ਕੇ ਨਹੀਂ ਹੈ ਗਈ।
ਅੱਛਾ ਜੀ।
ਫਿਰ ਜਿੱਥੋਂ ਤੱਕ ਮੇਰੇ ਕੋਲ ਇਹਨੂੰ ਪੜ੍ਹਾਇਆ ਗਿਆ, ਮੈਂ ਪੜ੍ਹਾਇਆ ਵੀ ਸੀ ਇਹਨੂੰ।
ਅੱਛਾ ਜੀ।
ਤੇ ਚਲੋ ਆਪਣੀਆਂ ਮੈਂ ਬੇਟੀਆਂ ਵੀ ਵਿਆਹੀਆਂ, ਜਿਸ ਤਰ੍ਹਾਂ ਮੇਰੇ ਕੋਲ ਵਿਆਹੀਆਂ ਗਈਆਂ, ਤੇ ਪਰ ਹੁਣ ਤੇ ਆਹ ਕਮਰੇ ਡਿੱਗਣੇ ਕਰਕੇ ਨਾ ਜ਼ਿਆਦਾ ਹੀ ਮੰਦੇ ਚੱਲ। ਪਹਿਲਾਂ ਸਾਨੂੰ ਇੰਨਾ ਹੀ ਵੀ ਚੱਲ ਸਾਡੇ ਕਮਰੇ ਬਣੇ ਆ, ਜੀ, ਤੇ ਰੋਟੀ ਤੇ ਅਸੀਂ ਕਮਾ ਕੇ ਖਾ ਹੀ ਲੈਣੀ।
ਰੋਟੀ ਤੇ ਕਮਾ ਕੇ ਖਾ ਲੈਣੀ।
ਖਾ ਲੈਣੀ ਆ, ਤੇ ਹੁਣ ਸਾਨੂੰ ਉਹ ਵੀ ਮੁਸ਼ਕਲ ਹੋ ਗਈ।
ਜੀ।
ਰੋਟੀ ਕਮਾਉਣੀ ਵੀ ਕੋਈ ਮੁਸ਼ਕਲ ਹੋ ਗਈ। ਹੁਣ ਆਪ ਦਾ ਜਿਹੜਾ ਮੇਰਾ ਗੋਡਾ ਜਿਹੜਾ ਚੱਲਦਾ ਨਹੀਂ ਹੁੰਦਾ, ਮੈਂ ਕੰਮ ਕਰਨ ਜੋਗੀ ਵੀ ਨਹੀਂ ਨਾਲੇ ਦੇ ਹੈਗੀ।
ਜੀ।
ਕਿਉਂਕਿ ਮੈਂ ਮਿਹਨਤ ਕਰਦੀ ਰਹੀ ਇਹਦੇ ਨਾਲ, ਪਰ ਹੁਣ ਮੈਂ ਮਿਹਨਤ ਜੋਗੀ ਨਹੀਂ ਹੋ ਗਈ। ਹੁਣ ਤੇ ਇਹੋ ਹੀ ਆ ਫਰਿਆਦ ਹੁਣ ਵੀਰਾਂ ਅਗਾੜੀ।
ਜੀ।
ਵੀ ਜੇ ਸਾਡਾ ਕੋਈ ਨਾ ਕੋਈ ਮੁਸ਼ਕਲ ਹੱਲ ਸਾਡਾ ਹੋ ਜਾਵੇ।
ਜੀ।
ਤੇ ਇਹਦੇ ਬੱਚੇ ਆ ਛੋਟੇ ਛੋਟੇ, ਤੇ ਚੱਲ ਸਾਡਾ ਘਰ ਬਣ ਜਾਵੇ।
ਘਰ ਬਣ ਜਾਵੇ।
ਤੇ ਰੋਟੀ ਤੇ ਚਲੋ ਮਿਹਨਤ ਪੁਰਿਆ ਕਰਕੇ ਕਮਾਈ ਲਈ, ਤੇ ਪਰ ਸਾਨੂੰ ਪਾਈਆ ਸੌਦੇ ਤੱਕ ਰਾਸ ਨਹੀਂ ਇਹ ਪਿੰਡ ਦੇ ਵਿੱਚ ਹੀ ਕਿਤੇ।
ਪਾਈਆ ਸੌਦਾ ਇਹ ਪਿੰਡ ਦੇ ਵਿੱਚੋਂ ਕਿਸੇ ਨੇ ਨਹੀਂ ਮਦਦ ਕੀਤੀ?
ਪੁੱਛਿਆ ਤੱਕ ਨਹੀਂ ਕਿਸੇ ਨੇ ਵੀ ਕੋਈ ਖਾਧੀ ਆ ਕਿਸੇ ਨੇ ਕਿ ਪਕਾਈ ਆ ਕਿ ਕਿਸ ਤਰ੍ਹਾਂ ਤੁਸੀਂ ਰਾਤ ਰਹਿੰਦੇ ਜੋ।
ਅੱਛਾ ਜੀ।
ਤੇ ਜਦੋਂ ਆਹ ਕਮਰੇ ਦੇ ਵਿੱਚ ਵੀ ਅਸੀਂ ਬਹਿੰਦੇ ਰਹੇ ਤੇ ਵੀ ਬਹਿ ਬਹਿ ਰਾਤਾਂ ਹੀ ਕੱਟਦੇ ਰਹੇ।
ਵੋਟਾਂ ਲੈਣ ਤੇ ਆਉਂਦੇ ਹੋਣਗੇ।
ਉਦੋਂ ਬੜੇ ਆਉਂਦੇ ਆ, ਉਦੋਂ ਤੇ ਢਾਣੀਆਂ ਬਾਝ ਬਾਝ ਆਉਂਦੇ, ਜਿਹੜੇ ਪਿੰਡ ਦੇ ਚਮਚੇ ਹੁੰਦੇ ਵੀ ਨਾਲ ਆਉਂਦੇ ਆ।
ਅੱਛਾ ਜੀ।
ਨਹੀਂ, ਚਮਚੇ ਜਿਹੜੇ ਅਗਾੜੀ ਲੱਗਦੇ ਆ ਨਾ, ਸਾਡੇ ਹੀ ਭੈਣ ਭਰਾ ਜਿਹੜੇ, ਉਹੀ ਚਮਚੇ ਬਣ ਬਣ ਫਿਰ ਆਉਂਦੇ ਆ ਨਾ।
ਜੀ। ਸੋ ਬਿਲਕੁਲ ਪਰਿਵਾਰ ਨੇ ਆਪਣਾ ਦਰਦ ਦੱਸਿਆ ਹੈ।
ਉਹਨਾਂ ਹੀ ਆਉਣਾ ਹੁੰਦਾ।
ਆਹ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ ਜੇ। ਪਿੰਡ ਛਾਬੜੀ ਸਾਹਿਬ ਜੇ ਤੁਸੀਂ ਘਰੇ ਆ ਕੇ ਵੇਖ ਸਕਦੇ ਜੇ, ਜਿੱਥੇ ਅਸੀਂ ਬੈਠੇ ਹਾਂ, ਛੋਟੇ ਛੋਟੇ ਬੱਚੇ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋਵੋਗੇ ਕਿ ਛੱਤਾਂ ਪਾਟੀਆਂ ਨੇ। ਆਹ ਹਾਲਾਤਾਂ ਦੇ ਵਿੱਚ ਉਹ ਪਰਿਵਾਰ ਜਿਹੜਾ ਉਹ ਰਹਿ ਰਿਹਾ। ਮੈਂ ਨੰਬਰ ਸਾਂਝਾ ਵੀਰ ਨੂੰ ਕਹਿੰਦੇ ਆਪਣਾ ਕਰ ਦੇਣ ਤੇ ਤਾਂ ਜੋ ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਜਿੰਨੇ ਵੀ ਇਸ ਵੀਡੀਓ ਨੂੰ ਵੇਖ ਰਹੇ ਨੇ, ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੋਸਤੋ, ਇਹ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਵੀਰ ਜੀ, ਆਪਣਾ ਨੰਬਰ ਦੱਸ ਦਿਓ ਤਾਂ ਜੋ ਤੁਹਾਡੇ ਨਾਲ ਸੰਪਰਕ ਹੋ ਸਕੇ ਤੇ ਕੋਈ ਤੁਹਾਡੀ ਆ ਕੇ ਮਦਦ ਕਰੇ ਜੀ।
ਹਾਂਜੀ, ਸਾਡਾ ਮੋਬਾਈਲ ਨੰਬਰ ਆ ਜੀ 8264771577।
ਇੱਕ ਵਾਰ ਫਿਰ ਬੋਲ ਦੇ ਮੇਰਾ ਭਰਾ।
8264771577।
ਠੀਕ ਹੈ ਵੀਰ ਜੀ। ਸੋ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਆ ਕੇ ਇਸ ਪਰਿਵਾਰ ਦੇ ਹਾਲਾਤ ਵੇਖੋ ਤਾਂ ਜੋ ਇਹਨਾਂ ਦੀ ਕੋਈ ਮਦਦ ਹੋ ਸਕੇ। ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ ਅਤੇ ਅੰਗੂਠੇ ਨਾਲ ਸ਼ੇਅਰ ਕਰ ਦਿਓ ਫਿਰ, ਕਿਉਂਕਿ ਜਿੰਨੇ ਵੀ ਦਾਨੀ ਸੱਜਣ ਜੁੜੇ ਨੇ ਸੋਸ਼ਲ ਮੀਡੀਆ ਦੇ ਨਾਲ, ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਪਰਿਵਾਰ ਦੀ ਕੋਈ ਜਿਹੜੀ ਆ ਹੈਲਪ ਹੋ ਸਕੇ। ਬਹੁਤ ਬਹੁਤ ਧੰਨਵਾਦ।